ਸਪੀਡ ਇਹਦੇ ਵਿੱਚ 40 ਤੋਂ 50 ਹੋਏਗੀ ਜੀ ਇਸ ਤੋਂ ਵੱਧ ਨਹੀਂ ਜਿਹੜੀ ਇਸ ਤੋਂ ਵੱਧ ਹੋਏਗੀ ਉਸ ਦਾ ਚਲਾਨ ਹੋਊਗਾ ਤੇ ਮੈਂ ਬਹੁਤ ਮਤਲਬ ਆਡਲੀ ਰਿਕਵੈਸਟ ਕਰਦਾ ਕਿ ਇਹ ਏਰੀਏ ਦੇ ਵਿੱਚ ਜਦੋਂ ਸ਼ਹਿਰ ਦੇ ਵਿੱਚ ਇੰਟਰ ਕਰਦੇ ਆ ਲੋਕ ਜਾਂ ਸ਼ਰਧਾਲੂ ਕੋਈ ਵੀ ਤੇ ਜਿਹੜੀ ਆ ਸਪੀਡ ਨੂੰ ਜਿਹੜਾ ਬਿਲਕੁਲ 40 50 ਤੋਂ ਵੱਧ ਨਾ ਚਲਾਇਆ ਜਾਵੇ ਮਤਲਬ ਕੋਈ ਵੀ ਅਨਸਖਾਵੀ ਘਟਣਾ ਜਾਂ ਘਟਣਾ ਜਿਹੜੀ ਆ ਉਹ ਨਾ ਹੋਵੇ ਏਰੀਏ ਵਿੱਚ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਇਹ ਗੁਰੂ ਘਰ ਆਉਂਦੇ ਆ ਸ੍ਰੀ ਦਰਬਾਰ ਸਾਹਿਬ ਹੋਰ ਵੀ ਮਤਲਬ ਦਰਗਾਣਾ ਮੰਦਰ ਜਿਹੜੇ ਲੋਕ ਮਤਲਬ ਆ ਰਹੇ ਆ ਸਰਦਾ ਨਾਲ ਮੱਥਾ ਟੇਕਣ ਤੇ ਉਹ ਆਪਣੀ ਸਪੀਡ ਨੂੰ ਬਿਲਕੁਲ ਕੰਟਰੋਲ ਦੇ ਵਿੱਚ ਕਰਕੇ ਰੱਖੋ ਜਿਹੜੀਆਂ ਗੱਡੀਆਂ ਭੰਡਾਰੀ ਪੁਲ ਤੋਂ ਜਾਂ ਆਪਣੇ ਬੱਸ ਸਟੈਂਡ ਤੋਂ ਜਿਹੜੀਆਂ ਇਸ ਸਾਈਡ ਤੋਂ ਗੱਡੀਆਂ ਆ ਰਹੀਆਂ ਓਵਰ ਸਪੀਡ ਹੋ ਹੀ ਦੇਖ ਰਹੇ ਆ ਤੇ ਮੈਂ ਅੱਜ ਮਤਲਬ ਲੋਕਾਂ ਨੂੰ ਇਹ ਅਪੀਲ ਵੀ ਕਰਦਾ ਕਿ ਜਿਹੜੀਆਂ ਮਤਲਬ ਇਹ ਏਰੀਆ ਦੇ ਵਿੱਚ ਗੱਡੀ ਆਉਂਦੀ ਹੈ ਉਹ 40 ਤੇ 50 ਦੀ ਸਪੀਡ ਤੋਂ ਵੱਧ ਨਾ ਗੱਡੀ ਚਲਾਈ ਜਾਵੇ ਕਿਉਂਕਿ ਜਦੋਂ ਅਸੀਂ ਓਵਰ ਸਪੀਡ ਗੱਡੀ ਚਲਾਉਣੇ ਦੇ ਹਾਲਾਤਾ ਹੋਣ ਦਾ ਜਿਹੜਾ ਉਹ ਚਾਂਸ ਬਣਦਾ ਮੇਰਾ ਨਾਮ ਜੀ ਇੰਸਪੈਕਟਰ ਪਰਮਜੀਤ ਸਿੰਘ ਡ੍ਰੈਫਟਿੰਗ ਚਾਰ ਜ਼ੋਨ ਨੰਬਰ 3 ਹਾਂਜੀ ਸਰ ਕਿੱਥੇ ਨਾਕਾ ਲੱਗਾ ਤੇ ਕਿਸ ਪਰਸਨਲ ਦੇ ਜਿਹੜੇ ਨਾਕੇ ਲਗਾਏ ਗਏ ਨੇ ਨਾਕਾ ਜਿਹੜਾ ਇਹ ਵੇਲੇ ਐਲੀਵੇਟਡ ਰੋਡ ਦੇ ਉੱਤੇ ਲਾਇਆ ਹੋਇਆ ਤੇ ਜਿਹੜੀਆਂ ਗੱਡੀਆਂ ਭੰਡਾਰੀ ਪੁਲ ਤੋਂ ਜਾਂ ਆਪਣੇ ਬੱਸ ਸਟੈਂਡ ਤੋਂ ਜਿਹੜੀਆਂ ਇਸ ਸਾਈਡ ਤੋਂ ਗੱਡੀਆਂ ਆ ਰਹੀਆਂ ਓਵਰ ਸਪੀਡ ਉਹ ਅਸੀਂ ਦੇਖ ਰਹੇ ਆ ਤੇ ਮੈਂ ਅੱਜ ਮਤਲਬ ਲੋਕਾਂ ਨੂੰ ਇਹ ਅਪੀਲ ਵੀ ਕਰਦਾ ਕਿ ਜਿਹੜੀਆਂ ਮਤਲਬ ਇਹ ਏਰੀਆ ਦੇ ਵਿੱਚ ਗੱਡੀ ਆਉਂਦੀ ਹੈ ਉਹ 40 ਤੇ 50 ਦੀ ਸਪੀਡ ਤੋਂ ਵੱਧ ਨਾ ਗੱਡੀ ਚਲਾਈ ਜਾਵੇ ਕਿਉਂਕਿ ਜਦੋਂ ਅਸੀਂ ਓਵਰ ਸਪੀਡ ਗੱਡੀ ਚਲਾਉਣੇ ਦੇ ਹਾਦਸਾ ਹੋਣ ਦਾ ਜਿਹੜਾ ਉਹ ਚਾਂਸ ਬਣਦਾ ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜਿਹੜੀਆਂ ਗੱਡੀਆਂ ਜਿਹੜੀਆਂ ਇਹ ਓਵਰ ਸਪੀਡ ਜਿੱਦਾਂ 40 50 ਤੋਂ ਵੱਧ ਜਿਹੜੀ ਸਪੀਡ ਹੈ ਉਹਦੇ ਤੇ ਨਾ ਚਲਾਈਆਂ ਜਾਣ ਕਿਉਂਕਿ ਜਿਹੜਾ ਮਤਲਬ ਕੋਈ ਵੀ ਅਣਸਖਾਵੀ ਘਟਨਾ ਜਾਂ ਘਟਣਾ ਜਿਹੜੀ ਆ ਉਹ ਨਾ ਹੋਵੇ ਏਰੀਏ ਵਿੱਚ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਇਹ ਗੁਰੂ ਘਰ ਆਉਂਦੇ ਆ ਸ੍ਰੀ ਦਰਬਾਰ ਸਾਹਿਬ ਹੋਰ ਵੀ ਮਤਲਬ ਦਰਗਾਣਾ ਮੰਦਰ ਜਿਹੜੇ ਲੋਕ ਮਤਲਬ ਆ ਰਹੇ ਆ ਸਰਦਾ ਨਾਲ ਮੱਥਾ ਟੇਕਣ ਤੇ ਉਹ ਆਪਣੀ ਸਪੀਡ ਨੂੰ ਬਿਲਕੁਲ ਕੰਟਰੋਲ ਦੇ ਵਿੱਚ ਕਰਕੇ ਰੱਖੋ ਲੱਗਦਾ ਕਿ ਲੋਕਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਪਵੇਗੀ ਜਿਸ ਸਪੀਡ ਨੂੰ ਲੈ ਕੇ ਬਿਲਕੁਲ ਜੀ ਇਸੇ ਕਰਕੇ ਲਾਇਆ ਕਿ ਲੋਕ ਜਿਹੜਾ ਇਧਰ ਨਾਕਾ ਵੇਖ ਕੇ ਤੇ ਮਤਲਬ ਆਪਣੀ ਸਪੀਡ ਨੂੰ ਕੰਟਰੋਲ ਕਰਕੇ ਚਲਾਉਣਗੇ ਤੇ ਜਿਹੜੀ ਆ ਕੋਈ ਵੀ ਇਧਰ ਘਟਨਾ ਜਿਹੜੀ ਆ ਇਹ ਕਰਕੇ ਨਹੀਂ ਹੋਏਗੀ ਕਿਉਂਕਿ ਜਦੋਂ ਓਵਰ ਸਪੀਡ ਗੱਡੀ ਹੁੰਦੀ ਕੋਈ ਨਾ ਕੋਈ ਜਿਹੜਾ ਇਧਰ ਘਟਨਾ ਹੋ ਹੀ ਜਾਂਦੀ ਮਾਨਯੋਗ ਸੀਨੀਅਰ ਅਫਸਰਾਂ ਵੱਲੋਂ ਇਹ ਹੁਕਮ ਹੋਇਆ ਕਿ ਜਿਹੜਾ ਉੱਤੇ ਲਾਇਆ ਵੀ ਇਸ ਕਰਕੇ ਲੋਕਾਂ ਨੂੰ ਜਿਹੜਾ ਇਹਦੇ ਨਾਲ-ਨਾਲ ਅਵੇਅਰਨੈਸ ਵੀ ਹੋਏਗੀ ਕਿੰਨੀ ਸਪੀਡ ਹੋਣੀ ਚਾਹੀਦੀ ਜਿਹੜੀ ਸਪੀਡ ਇਹਦੇ ਵਿੱਚ 40 ਤੋਂ 50 ਹੋਏਗੀ ਜੀ ਇਸ ਤੋਂ ਵੱਧ ਨਹੀਂ ਜਿਹੜੀ ਇਸ ਤੋਂ ਵੱਧ ਹੋਏਗੀ ਉਸ ਦਾ ਚਲਾਣ ਹੋਊਗਾ ਤੇ ਮੈਂ ਬਹੁਤ ਮਤਲਬ ਆਡਲੀ ਰਿਕਵੈਸਟ ਕਰਦਾ ਕਿ ਇਹ ਏਰੀਏ ਦੇ ਵਿੱਚ ਜਦੋਂ ਸ਼ਹਿਰ ਦੇ ਵਿੱਚ ਇੰਟਰ ਕਰਦੇ ਆ ਲੋਕ ਜਾਂ ਸ਼ਰਧਾਲੂ ਕੋਈ ਵੀ ਤੇ ਜਿਹੜੀ ਆ ਸਪੀਡ ਨੂੰ ਜਿਹੜਾ ਬਿਲਕੁਲ 40 50 ਤੋਂ ਵੱਧ ਨਾਲ ਚਲਾਇਆ ਜਾਣਾ ਤਦ ਗੱਲਾਂ ਮੇਰੇ ਗੱਡੀ ਦੇ ਬਾਰੇ ਪੁੱਛਣਾ ਬੀਬੀ ਆ ਜਿਸੇ ਇਹੋ ਟਿਕਟ ਜੇਵਾ ਨਹੀਂ ਚੋਣਦੇ। ਬਦੋ ਆਪਣੀ ਉਹ ਟਿਕਟ ਆਹ ਇੱਕ ਦਰਵਾਜ਼ਾ ਦਿਨਾ ਉਹ ਜਿਹੜਾ ਕਦੀ ਹੋਣੀ ਲੱਗਦੀ ਹੈ। 12 81 ਯਾ ਸਿੱਪੇ ਗੱਡੀ ਲਾਸਟ। ਗ੍ਰੇ ਕਲਰ